ਵਡਹੰਸ ਮਹੱਲਾ ਪਹਿਲਾ ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਕੂੜ ਵਿਗਾੜ ਕਾਹੇ ਨਾਈਐ, ਨਾਤਾ ਸੋ ਪਰਵਾਣ ਸੱਚ ਕਮਾਈਐ। ਜਬ ਸਾਚ ਅੰਦਰ ਹੋਏ ਸਾਚਾ, ਤਾਮ ਸਾਚਾ ਪਾਈਐ। ਲਿਖੇ ਬਾਝਹੁ ਸੁਰਤ ਨਾਹੀ, ਬੋਲ ਬੋਲ ਗਵਾਈਐ। ਜਿਥੈ ਜਾਏ ਬਹੀਐ ਭਲਾ ਕਹੀਐ, ਸੁਰਤ ਸ਼ਬਦ ਲਿਖਾਈਐ। ਕਾਇਆ ਕੂੜ ਵਿਗਾੜ ਕਾਹੇ ਨਾਈਐ। ਤਾ ਮੈਂ ਕਹਿਆ ਕਹਿਣ ਜਾ ਤੁਜੈ ਕਹਾਇਆ, ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ। ਨਾਮ ਮੀਠਾ ਮਨਹਿ ਲਾਗਾ, ਦੂਖ ਡੇਰਾ ਢਾਹਿਆ। ਸੂਖ ਮਨ ਮਹਿ ਆਏ ਵਸਿਆ, ਜਾਮ ਤੈ ਫੁਰਮਾਇਆ। ਨਦਰ ਤੁਧ ਅਰਦਾਸ ਮੇਰੀ, ਜਿਨ ਆਪ ਉਪਾਇਆ। ਤਾ ਮੈਂ ਕਹਿਆ ਕਹਿਣ ਜਾ ਤੁਜੈ ਕਹਾਇਆ। ਵਾਰੀ ਖਸਮ ਕਢਾਏ ਕਿਰਤ ਕਮਾਵਣਾ, ਮੰਦਾ ਕਿਸੈ ਨਾ ਆਖ ਝਗੜਾ ਪਾਵਣਾ। ਨਹਿ ਪਾਏ ਝਗੜਾ ਸੁਆਮ ਸੇਤੀ, ਆਪ ਆਪ ਵੰਝਾਵਣਾ। ਜਿਸ ਨਾਲ ਸੰਗਤ ਕਰ ਸਰੀਕੀ, ਜਾਏ ਕਿਆ ਰੂਆਵਣਾ। ਜੋ ਦੇ ਸਹਿਣਾ ਮਨਹਿ ਕਹਿਣਾ, ਆਖ ਨਾਹੀ ਵਾਵਣਾ। ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਸਭ ਉਪਾਈਅਨ ਆਪ ਆਪੇ ਨਦਰ ਕਰੇ, ਕੌੜਾ ਕੋਏ ਨਾ ਮੰਗੈ ਮੀਠਾ ਸਭ ਮੰਗੈ। ਸਭ ਕੋਏ ਮੀਠਾ ਮੰਗ ਦੇਖੈ, ਖਸਮ ਭਾਵੈ ਸੋ ਕਰੇ। ਕਿਛ ਪੁੰਨ ਦਾਨ ਅਨੇਕ ਕਰਨੀ, ਨਾਮ ਤੁਲ ਨਾ ਸਮਸਰੇ। ਨਾਨਕਾ ਜਿਨ ਨਾਮ ਮਿਲਿਆ, ਕਰਮ ਹੋਆ ਧੁਰ ਕਦੇ। ਸਭ ਉਪਾਈਅਨ ਆਪ ਆਪੇ ਨਦਰ ਕਰੇ। ਵਡਹੰਸ ਮਹੱਲਾ ਪਹਿਲਾ। ਕਰਹੁ ਦਇਆ ਤੇਰਾ ਨਾਮ ਵਖਾਣਾ, ਸਭ ਉਪਾਈਐ ਆਪ ਆਪੇ ਸਰਬ ਸਮਾਣਾ।
ਸਰਬੇ ਸਮਾਣਾ ਆਪ ਤੂ ਹੈ, ਉਪਾਏ ਧੰਦੈ ਲਾਈਆ। ਇਕ ਤੁਝ ਹੀ ਕੀਏ ਰਾਜੇ, ਇਕ ਨਾ ਭਿਖ ਪਵਾਈਆ। ਲੋਭ ਮੋਹ ਤੁਝ ਕੀਆ ਮੀਠਾ, ਏਤ ਭਰਮ ਭੁਲਾਣਾ। ਸਦਾ ਦਇਆ ਕਰਹੁ ਆਪਣੀ, ਤਾਮ ਨਾਮ ਵਖਾਣਾ। ਨਾਮ ਤੇਰਾ ਹੈ ਸਾਚਾ, ਸਦਾ ਮੈਂ ਮਨ ਭਾਣਾ। ਦੂਖ ਗਿਆ ਸੁਖ ਆਏ ਸਮਾਣਾ। ਗਾਵਨ ਸੁਰ ਨਰ ਸੁਘੜ ਸੁਜਾਣਾ। ਸੁਰ ਨਰ ਸੁਘੜ ਸੁਜਾਨ ਗਾਵਹਿ, ਜੋ ਤੇਰੈ ਮਨ ਭਾਵਹਿ। ਮਾਇਆ ਮੋਹਿ ਚੇਤਹਿ ਨਾਹੀ, ਅਹਿਲਾ ਜਨਮ ਗਵਾਵਹਿ। ਇਕ ਮੂੜ ਮੁਗਧ ਨਾ ਚੇਤਹਿ ਮੂਲੇ, ਜੋ ਆਇਆ ਤਿਸ ਜਾਣਾ। ਨਾਮ ਤੇਰਾ ਸਦਾ ਸਾਚਾ, ਸੋਏ ਮੈਂ ਮਨ ਭਾਣਾ। ਤੇਰਾ ਵਖਤ ਸੁਹਾਵਾ, ਅੰਮ੍ਰਿਤ ਤੇਰੀ ਬਾਣੀ। ਸੇਵਕ ਸੇਵਹਿ ਭਾਉ ਕਰ, ਲਾਗਾ ਸਾਉ ਪ੍ਰਾਣੀ। ਸਾਉ ਪ੍ਰਾਣੀ ਤਿਨਾ ਲਾਗਾ, ਜਿਨੀ ਅੰਮ੍ਰਿਤ ਪਾਇਆ। ਨਾਮ ਤੇਰੈ ਜੋਏ ਰਾਤੇ, ਨਿਤ ਚੜਹਿ ਸਵਾਇਆ। ਇਕ ਕਰਮ ਧਰਮ ਨਾ ਹੋਏ ਸੰਜਮ, ਜਾਮ ਨਾ ਏਕ ਪਛਾਣੀ। ਵਖਤ ਸੁਹਾਵਾ ਸਦਾ ਤੇਰਾ, ਅੰਮ੍ਰਿਤ ਤੇਰੀ ਬਾਣੀ। ਹਉ ਬਲਿਹਾਰੀ ਸਾਚੇ ਨਾਵੈ, ਰਾਜ ਤੇਰਾ ਕਬਹੁ ਨਾ ਜਾਵੈ। ਰਾਜੋ ਤਾ ਤੇਰਾ ਸਦਾ ਨਿਹਚਲ, ਇਹੋ ਕਬਹੁ ਨਾ ਜਾਵੈ। ਚਾਕਰ ਤਾ ਤੇਰਾ ਸੋਏ ਹੋਵੈ, ਜੋਏ ਸਹਿਜ ਸਮਾਵੈ। ਦੁਸ਼ਮਨ ਤਾ ਦੂਖ ਨਾ ਲੱਗੈ ਮੂਲੇ, ਪਾਪ ਨੇੜ ਨਾ ਆਵੈ। ਹਉ ਬਲਿਹਾਰੀ ਸਦਾ ਹੋਵਾ, ਏਕ ਤੇਰੇ ਨਾਵੈ। ਜੁਗਹਿ ਜੁਗੰਤਰ ਭਗਤ ਤੁਮਾਰੇ, ਕੀਰਤ ਕਰਹਿ ਸੁਆਮੀ ਤੇਰੇ ਦੁਆਰੇ। ਜਪਹਿ ਤਾ ਸਾਚਾ ਏਕ ਮੁਰਾਰੇ। ਸਾਚਾ ਮੁਰਾਰੇ ਤਾਮ ਜਾਪਹਿ, ਜਾਮ ਮਨ ਵਸਾਵਹਿ। ਭਰਮੋ ਭੁਲਾਵਾ ਤੁਝਹਿ ਕੀਆ, ਜਾਮ ਇਹੋ ਚੁਕਾਵਹਿ। ਗੁਰ ਪ੍ਰਸਾਦੀ ਕਰਹੁ ਕਿਰਪਾ, ਲੇਹੁ ਜਮਹੁ ਉਬਾਰੇ। ਜੁਗਹਿ ਜੁਗੰਤਰ ਭਗਤ ਤੁਮਾਰੇ। ਵੱਡੇ ਮੇਰੇ ਸਾਹਿਬਾ ਅਲਖ ਅਪਾਰਾ, ਕਿਉ ਕਰ ਕਰੋ ਬੇਨੰਤੀ, ਹਉ ਆਖ ਨਾ ਜਾਣਾ।
ਨਦਰ ਕਰਹਿ ਤਾਂ ਸਾਚ ਪਛਾਣਾ। ਸਾਚੋ ਪਛਾਣਾ ਤਾਮ ਤੇਰਾ ਜਾਮ ਆਪ ਬੁਝਾਵਹਿ। ਦੂਖ ਭੂਖ ਸੰਸਾਰ ਕੀਏ ਸਹਸਾ ਇਹੋ ਚੁਕਾਵਹਿ। ਬਿਨਵੰਤ ਨਾਨਕ ਜਾਏ ਸਹਸਾ ਬੁਝੈ ਗੁਰ ਵਿਚਾਰਾ। ਵੱਡਾ ਸਾਹਿਬ ਹੈ ਆਪ ਅਲਖ ਅਪਾਰਾ। ਤੇਰੇ ਬੰਕੇ ਲੋਇਣ ਦੰਤ ਰੀਸਾਲਾ, ਸੋਹਣੇ ਨੱਕ ਜਿਨ ਲਮੜੇ ਵਾਲਾ। ਕੰਚਨ ਕਾਇਆ ਸੋਇਨੇ ਕੀ ਢਾਲਾ, ਸੋ ਅੰਨ ਢਾਲਾ ਕ੍ਰਿਸ਼ਨ ਮਾਲਾ। ਜਪਹੁ ਤੁਸੀ ਸਹੇਲੀ ਹੋ, ਜਮ ਦੁਆਰ ਨਾ ਹੋ ਖੜੀਆ, ਸਿੱਖ ਸੁਣਹੁ ਮਹੇਲੀ ਹੋ। ਹੰਸ ਹੰਸਾ ਬਗ ਬੱਗਾ ਲਹੈ ਮਨ ਕੀ ਜਾਲਾ, ਬੰਕੇ ਲੋਇਣ ਦੰਤ ਰੀਸਾਲਾ। ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਹਕਨ ਕੋਕਿਲਾ ਤਰਲ ਜੁਆਣੀ। ਤਰਲਾ ਜੁਆਣੀ ਆਪ ਭਾਣੀ, ਇਛ ਮਨ ਕੀ ਪੂਰੀਏ। ਸਾਰੰਗ ਜਿਉ ਪਗ ਧਰੈ ਠਿਮ ਠਿਮ, ਆਪ ਆਪ ਸੰਧੂਰਏ। ਸ੍ਰੀ ਰੰਗ ਰਾਤੀ ਫਿਰੈ ਮਾਤੀ, ਉਦਕ ਗੰਗਾ ਬਾਣੀ। ਬਿਨਵੰਤ ਨਾਨਕ ਦਾਸ ਹਰ ਕਾ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ। ਵਡਹੰਸ ਮਹੱਲਾ ਤੀਜਾ। ਛੰਤ ਇਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਪਿਰ ਕੈ ਰੰਗ ਰਤੀ ਮੂਈਏ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੂਈਏ, ਪਿਰ ਰਾਵੇ ਭਾਏ ਪਿਆਰੇ। ਸੱਚੈ ਭਾਏ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ। ਆਪ ਗਵਾਇਆ ਤਾ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧਨ ਸ਼ਬਦ ਸੁਹਾਈ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧਨ ਮੇਲ ਲਈ, ਪਿਰ ਆਪੇ ਸਾਚੈ ਸਾਹੇ ਸਵਾਰੀ। ਨਿਰਗੁਣਵੰਤੜੀਏ ਪਿਰ ਦੇਖ ਹਦੂਰੇ ਰਾਮ। ਗੁਰਮੁਖ ਜਿਨੀ ਰਾਵਿਆ ਮੂਈਏ, ਪਿਰ ਰਵ ਰਹਿਆ ਭਰਪੂਰੇ ਰਾਮ।
ਪਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ, ਜੁਗ ਜੁਗ ਏਕੋ ਜਾਤਾ। ਧੰਨ ਬਾਲੀ ਭੋਲੀ ਪਿਰ ਸਹਿਜ ਰਾਵੈ, ਮਿਲਿਆ ਕਰਮ ਵਿਧਾਤਾ। ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ, ਹਰ ਸਰ ਰਹੀ ਭਰਪੂਰੇ। ਨਾਨਕ ਕਾਮਣ ਸਾ ਪਿਰ ਭਾਵੈ, ਸਬਦੇ ਰਹੈ ਹਦੂਰੇ। ਸੁਹਾਗਣੀ ਜਾਏ ਪੂਛਹੁ ਮੂਈਏ, ਜਿਨੀ ਵਿੱਚਹੁ ਆਪ ਗਵਾਇਆ। ਪਿਰ ਕਾ ਹੁਕਮ ਨਾ ਪਾਇਓ ਮੂਈਏ, ਜਿਨੀ ਵਿੱਚਹੁ ਆਪ ਨਾ ਗਵਾਇਆ। ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ। ਰੰਗ ਸਿਉ ਰਲੀਆਂ ਮਾਣੈ, ਸਦਾ ਰੰਗ ਰਾਤੀ ਸਹਜੇ ਮਾਤੀ, ਆਨ ਦਿਨ ਨਾਮ ਵਖਾਣੈ। ਕਾਮਣ ਵਡਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ। ਨਾਨਕ ਕਾਮਣ ਸਹਜੇ ਰਾਤੀ, ਜਿਨ ਸੱਚ ਸੀਗਾਰ ਬਣਾਇਆ। ਹਉਮੈ ਮਾਰ ਮੂਈਏ ਤੂੰ ਚੱਲ ਗੁਰ ਕੈ ਭਾਏ, ਹਰ ਵਰ ਰਾਵਹਿ ਸਦਾ ਮੂਈਏ, ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ, ਸਦਾ ਸੁਹਾਗਣ ਨਾਰੀ। ਪਿਰ ਰਲੀਆਲਾ ਜੋਬਨ ਬਾਲਾ, ਆਨ ਦਿਨ ਕੰਤ ਸਵਾਰੀ। ਹਰ ਵਾਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾ ਚੱਲੈ ਸਤਿਗੁਰ ਭਾਏ। ਵਡਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ, ਜੇ ਸਹਜੇ ਕੀਜੈ ਰਾਮ। ਆਨ ਦਿਨ ਨਾਮ ਵਖਾਣੀਐ, ਲਾਹਾ ਹਰ ਰਸ ਪੀਜੈ ਰਾਮ। ਲਾਹਾ ਹਰ ਰਸ ਲੀਜੈ, ਹਰ ਰਾਵੀਜੈ, ਆਨ ਦਿਨ ਨਾਮ ਵਖਾਣੈ। ਗੁਣ ਸੰਗ੍ਰਹਿ ਅਵਗੁਣ ਵਿਕਣੈ, ਆਪੈ ਆਪ ਪਛਾਣੈ। ਗੁਰਮਤਿ ਪਾਈ ਵੱਡੀ ਵਡਿਆਈ, ਸੱਚੈ ਸ਼ਬਦ ਰਸ ਪੀਜੈ। ਨਾਨਕ ਹਰ ਕੀ ਭਗਤ ਨਿਰਾਲੀ, ਗੁਰਮੁਖ ਵਿਰਲੇ ਕੀਜੈ। ਗੁਰਮੁਖ ਖੇਤੀ ਹਰ ਅੰਤਰ ਬੀਜੀਐ, ਹਰ ਲੀਜੈ ਸਰੀਰ ਜਮਾਏ ਰਾਮ।
ਆਪਣੇ ਘਰ ਅੰਦਰ ਰਸ ਭੁੰਚ ਤੂ, ਲਾਹਾ ਲੈ ਪਰਥਾਏ ਰਾਮ। ਲਾਹਾ ਪਰਥਾਏ ਹਰ ਮਨ ਵਸਾਏ, ਧਨ ਖੇਤੀ ਵਾਪਾਰਾ। ਹਰ ਨਾਮ ਧਿਆਏ ਮਨ ਵਸਾਏ, ਬੂਝੈ ਗੁਰ ਵਿਚਾਰਾ। ਮਨ ਮੁਖ ਖੇਤੀ ਵਣਜ ਕਰ ਥਾਕੇ, ਤ੍ਰਿਸ਼ਨਾ ਭੁਖ ਨਾ ਜਾਏ। ਨਾਨਕ ਨਾਮ ਬੀਜ ਮਨ ਅੰਦਰ, ਸੱਚੈ ਸ਼ਬਦ ਸੁਭਾਏ। ਹਰ ਵਾਪਾਰ ਸੇ ਜਨ ਲਾਗੇ, ਜਿਨਾ ਮਸਤਕ ਮਣੀ ਵਡਭਾਗੋ ਰਾਮ। ਗੁਰਮਤੀ ਮਨ ਨਿਜ ਘਰ ਵਸਿਆ, ਸੱਚੈ ਸ਼ਬਦ ਬੈਰਾਗੋ ਰਾਮ। ਮੁਖ ਮਸਤਕ ਭਾਗੋ ਸੱਚ ਬੈਰਾਗੋ, ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬਉਰਾਨਾ, ਸਬਦੇ ਹਉਮੈ ਮਾਰੀ। ਸਾਚੈ ਸ਼ਬਦ ਲਾਗ ਮਤ ਉਪਜੈ, ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲੈ ਭਉ ਭੰਜਨ, ਹਰ ਰਾਵੈ ਮਸਤਕ ਭਾਗੋ। ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ ਰਾਮ। ਗੁਰਮਤੀ ਹੁਕਮ ਬੂਝੀਐ, ਹੁਕਮੇ ਮੇਲ ਮਿਲਾਈ ਰਾਮ। ਹੁਕਮ ਮਿਲਾਈ ਸਹਿਜ ਸਮਾਈ, ਗੁਰ ਕਾ ਸ਼ਬਦ ਅਪਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨ ਹਾਰਾ। ਭਾਉ ਭੰਜਨ ਪਾਇਆ ਆਪ ਗਵਾਇਆ, ਗੁਰਮੁਖ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ, ਹੁਕਮੇ ਰਹਿਆ ਸਮਾਈ। ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ, ਕੋਹੇ ਨਾ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹੇ ਨਾ ਸਾਕੈ, ਸਾਚੈ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੈ ਭਾਏ ਭਰਮ ਵਿਗੁੱਤੀ, ਮਨ ਮੁਖ ਮੋਹੀ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰਿਆ ਅੰਤਰ ਤੇਰੈ ਨਿਧਾਨ ਹੈ, ਬਾਹਰ ਵਸਤ ਨਾ ਭਾਲ।
ਜੋ ਭਾਵੈ ਸੋ ਭੁੰਚ ਤੂ, ਗੁਰਮੁਖ ਨਦਰ ਨਿਹਾਲ। ਗੁਰਮੁਖ ਨਦਰ ਨਿਹਾਲ ਮਨ ਮੇਰੇ, ਅੰਤਰ ਹਰ ਨਾਮ ਸਖਾਈ। ਮਨ ਮੁਖ ਅੰਧੁਲੇ ਗਿਆਨ ਵਿਹੂਣੇ, ਦੂਜੈ ਭਾਏ ਖੁਆਈ। ਬਿਨ ਨਾਵੈ ਕੋ ਛੂਟੈ ਨਾਹੀ, ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੈ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਮਨ ਮੇਰਿਆ ਜਨਮ ਪਦਾਰਥ ਪਾਏ ਕੈ, ਇਕ ਸੱਚ ਲੱਗੇ ਵਾਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ, ਹਰ ਨਾਮ ਪਿਆਰਾ, ਨਾਮੇ ਨਾਉ ਨਿਧ ਪਾਈ। ਮਨ ਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ, ਦੂਜੈ ਪਤ ਗਵਾਈ। ਹਉਮੈ ਮਾਰ ਸੱਚ ਸ਼ਬਦ ਸਮਾਣੇ, ਸੱਚ ਰਤੇ ਅਧਿਕਾਈ। ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡਭਾਗੀ ਰਾਮ। ਜੋ ਮਨ ਮਾਰਹਿ ਆਪਣਾ, ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸੱਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ ਗੁਰਮੁਖ, ਸਹਜੇ ਨਾਮ ਵਖਾਣਿਆ। ਇਕ ਕਾਮਣ ਹਿਤਕਾਰੀ, ਮਾਇਆ ਮੋਹਿ ਪਿਆਰੀ, ਮਨ ਮੁਖ ਸੋਏ ਰਹੇ ਅਭਾਗੇ। ਨਾਨਕ ਸਹਜੇ ਸੇਵਹਿ ਗੁਰ ਆਪਣਾ, ਸੇ ਪੂਰੇ ਵਡਭਾਗੇ।